ਹਾਂਜੀ ਦੋਸਤੋ, ਕਿਆ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਸੁੱਖੀ ਮਾਲਵਾ। ਅੱਜ ਆਪਾਂ ਲਾਉਣ ਲੱਗੇ ਹਾਂ ਪਿਆਜ਼। ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ ਕਿ ਕਿੱਦਾਂ ਪਿਆਜ਼ ਲੱਗਦੇ ਨੇ ਡਾਈ ਰੇ ਪਾ ਕੇ। ਨਾਲ ਮੁੰਡਾ ਨਾਲ ਆਇਆ ਹੋਇਆ ਤੇਜੀ, ਪਿੰਡ ਛੋਟਾ ਜਿਹਾ ਉਹਦਾ। ਕਰੋ ਚੈੱਕ ਫਿਰ ਪੂਰੀ ਵੀਡੀਓ। ਤੇਜੀ, ਤੈਨੂੰ ਮਸ਼ਹੂਰ ਕਰ ਦੇਣਾ ਆਪਾਂ ਨੇ।
ਕੋਈ ਚੱਕਰ ਹੀ ਨਹੀਂ ਵੀਰੇ।
ਤੈਨੂੰ ਪਿੰਡ ਦੇ ਸਾਰੇ ਬੁਲਾਇਆ ਕਰਨਗੇ ਵੀ ਹਾਂ ਬਈ ਮੁੰਡਾ ਹੈ ਕੰਮ ਦਾ। ਇਹ ਕੱਟਦੇ ਕਿਉਂ ਹੁੰਦੇ ਨੇ ਫਿਰ ਤੇਜੀ?
ਛੇਤੀ ਤੁਰ ਪੈਂਦਾ ਵੀਰੇ, ਇਹਦੇ ਨਾਲ ਜ਼ਿਆਦਾ ਮਰੂਜੇ ਨਹੀਂ ਹੁੰਦਾ।
ਅੱਛਾ, ਠੀਕ ਹੈ। ਕਿੰਨੀ ਕਿੰਨੀ ਦੂਰੀ ਤੇ ਲਾਉਣੇ ਪੈਂਦੇ ਨੇ ਇਹ?
ਇਹ ਆਪਾਂ ਵਧੀਆ ਖੁਰਪੇ ਜੀ ਫਿਰਦੀ ਹੋ ਜੇ ਨਾ ਆਪਣੀ ਵਧੀਆ, ਮਤਲਬ ਵਧੀਆ ਖੁਰਪਾ ਫਿਰਦਾ ਹੋਵੇ।
ਬਾ ਠੀਕ। ਹਾਂ।
ਅਸਲ ਗੱਠਾ ਤਾਂ ਉਹੀ ਆ ਜਿਹੜਾ ਜੇ ਆਪਾਂ ਹੁਣ ਇੱਥੇ ਲਾ ਦਈਏ, ਇੰਨੇ ਫਰਕ ਨਾਲ ਕੋਈ ਫਾਇਦਾ ਨਹੀਂ।
ਅੱਛਾ।
ਇਹ ਆਪਾਂ ਐ ਲਾਲਚ ਕਰ ਲੈਂਦੇ ਹਾਂ ਵੀ ਬਸ ਗੱਠੇ ਵੱਧ ਨਿਕਲੇ ਹੋਣ।
ਗਾ ਵੱਧ ਨਿਕਲੇ, ਪਰ ਵੱਧ ਨਹੀਂ ਉਹ ਨਿਕਲਦੇ, ਘੱਟੇ ਨਿਕਲਦੇ ਨੇ ਉਹ,
ਹਾਂ,
ਪਤਲੇ ਰਹਿ ਜਾਂਦੇ ਨੇ ਉਹ। ਠੀਕ ਆ।
ਲੈ ਭਾਈ ਡਾਈ ਪਾ ਕੇ ਲਾ ਦਿੰਦੇ ਆ।
ਇਹ ਕਿੰਨੇ ਦਿਨਾਂ 'ਚ ਦੀ ਕੰਨ ਖੜੇ ਕਰ ਲੈਣਗੇ?
ਕਰ ਲੈਣਗੇ ਬਸ, ਮੰਨ ਕੇ ਚੱਲ ਵੀ ਹਫ਼ਤਾ 10 ਦਿਨ ਥਈ ਵਧੀਆ ਹੋ ਜਾਣਗੇ, ਤੁਰਨ ਲੱਗ ਜਾਣਗੇ।
ਠੀਕ ਆ। ਉਹ ਮੇਰੇ ਚੌਥੇ ਪੰਜਵੇਂ ਦਿਨ ਸ਼ੁਰੂ ਹੋ ਗਏ ਤੇ।
ਹਾਂ, ਬਸ ਹਫ਼ਤੇ ਤੇ ਵਧੀਆ ਹੋ ਜਾਣਗੇ ਐਨ। ਕਦੇ ਵਾਸਤੇ ਵੀ ਵੀਰੇ, ਅੱਗੇ ਵਾਸਤੇ ਪਿੱਛੇ ਦੀ ਮੱਤ ਵੀ।
ਹਾਂ।
ਜੇ ਤੇਰਾ ਨਹੀਂ ਟਾਈਮ, ਤੂੰ ਮੈਨੂੰ ਪੈਸੇ ਦੇ ਦੀ, ਮੈਂ ਪੌਦ ਪੱਟ ਕੇ ਲਿਆਉਂਗਾ।
ਅੱਛਾ।
ਮੁੱਲ ਨਾ ਪੌਦ ਲਈ ਵੀਰੇ ਕਦੇ ਵੀ, ਪੱਟੀ ਪਟਾਈ ਪੌਦ ਨਾ ਲਈ, ਪੱਟ ਕੇ ਆਪ ਲਈ ਵੀਰੇ।
ਕਿਉਂ? ਕਿਉਂ?
ਹੂੰ। ਉਹਤੇ ਪਹਿਲਾ ਨੰਬਰ ਤੇ ਇੱਕ ਘੱਟ ਪੌਦ ਚੜਦੀ ਆ, ਦੋ ਨੰਬਰ ਤੇ ਪੌਦ ਵਧੀਆ ਨਹੀਂ ਦਿੰਦੇ ਆਪਦੀ ਛਾਂਟ ਨਾਲ।
ਓਕੇ।
ਕਾਲਾ ਗੱਠਾ ਕਹਿ ਕੇ ਲਿਆਈ ਵੀਰੇ, ਕਾਲਾ ਗੱਠਾ ਨਹੀਂ ਤੇਰਾ ਹੈਗਾ ਇਹ।
ਅੱਛਾ,
ਹੂੰ।
ਠੀਕ ਆ।
ਕਾਲੇ ਗੱਠੇ ਦੀ ਪੌਦ ਵੀਰੇ, ਨਾ ਤਾਂ ਗੱਠਾ ਉਹ ਖਰਾਬ ਹੋਵੇ।
ਅੱਛਾ।
ਇਹ ਤੇਰਾ ਚਿੱਟਾ ਗੱਠਾ, ਇਹ ਤਾਂ ਕਾਲੇ ਗੱਠਾ ਬਹੁਤ ਪਸੰਦ ਕਰਦੇ ਨੇ ਖਾਣ ਨੂੰ ਵੀ, ਵਧੀਆ ਟੇਸਟੀ ਆ।
ਉਹ ਤਾਂ ਕੌੜਾ ਜਿਹਾ ਹੁੰਦਾ ਨਾਲੇ, ਇਹ ਮਿੱਠਾ ਹੁੰਦਾ।
ਹਾਂ, ਨਹੀਂ ਨਹੀਂ, ਉਹਦਾ ਵਧੀਆ ਵੀਰੇ ਉਹ ਗੱਠਾ।
ਅੱਛਾ ਠੀਕ।
ਕੌੜਾ ਆਪਾਂ ਪਤਾ ਕਾਹਤੋਂ ਕੌੜਾ ਹੋ ਜਾਂਦਾ ਉਹ?
ਹਾਂ
ਜਦ ਹੁਣ ਐਨ ਚੰਗਾ ਗਰਮੀ ਦਾ ਮਹੀਨਾ ਵੀਰੇ, ਧੁੱਪ 'ਚ ਪਾਣੀ ਨਾ ਦੇਈ ਉਹਨੂੰ ਕਦੇ ਵੀ।
ਹਾਂ ਠੀਕ।
ਕਾਲਾ ਗੱਠਾ ਕੌੜਾ ਹੋ ਕੇ ਦਿਖਾਵੇ। ਜਿਹੜਾ ਆਪਾਂ ਧੁੱਪ 'ਚ ਪਾਣੀ ਦੇ ਦਿੰਦੇ ਨਾ, ਹੁਣ ਗਰਮੀ ਦੇ ਮਹੀਨੇ ਸਿਰੀ ਅੱਗ ਪੈਂਦੀ ਹੋਵੇ, ਉਹਨੇ ਕੜਤਣ ਫੜ ਲੈਣੀ ਹੈ ਵੀਰੇ ਆਟੋਮੈਟਿਕ।
ਹਾਂ ਹਾਂ ਠੀਕ ਹੈ ਜੀ।
ਉਹਨੂੰ ਸਵੇਰੇ ਸ਼ਾਮ ਪਾਣੀ ਦੇਈ ਜਾਂ ਠੰਡੇ ਟਾਈਮ।
ਡਾਈ ਨਹੀਂ ਮਾਰਿਆ?
ਹੈਂ, ਡਾਈ ਮਾਰਦਾ ਵੀਰੇ,
ਡਾਈ ਨਹੀਂ ਸੀ ਮਾਰਿਆ। ਆਪਾਂ ਗਠੇ ਪਰਸੋਂ ਨੂੰ ਪੱਟ ਲੈਣੇ ਨੇ ਇਹ।
ਮੈਂ ਕਹਿੰਦਾ ਜਮੀ ਚਿੰਤਾ ਨਾ ਕਰ।
ਸਰ ਜੂਗਾ ਸਿਰੇ ਤੱਕ ਇਹ।
ਹੂੰ ਹੂੰ
ਇਹ ਬੱਟਾਂ ਤੇ ਲਾਉਣ ਨੂੰ ਹੋਰ ਲੈ ਕੇ ਆਉਣੇ ਪਊਗੀ ਫਿਰ ਆਪਾਂ ਨੂੰ।
ਦੇਖਦੇ ਆ ਵੀਰੇ ਕਿੰਨੀ ਕੁ ਸਾਰਦੀ ਆ ਪੌਦਾ, ਆਪਾਂ ਨੂੰ ਅੱਧ ਦਾ ਹੀ ਐਸਟੀਮੇਟ ਜਿਹਾ ਲਾ।
ਨਹੀਂ ਫਿਰ ਤੂੰ ਹੈ ਤਾਂ ਸਹੀ ਲਵੇ, ਤੂੰ ਆਪ ਹੀ ਲਿਆਈ।
ਹਾਂ, ਮੈਂ ਲਿਆਉਂਗਾ। ਇਹ ਕਿੰਨੇ ਲੈ ਕੇ ਦੀ ਪੌਦ ਵੀਰੇ?
ਇਹ 100 ਦੀ ਲਿਆਂਦੀ ਸੀ 2 ਕਿਲੋ।
ਬਹੁਤ ਘੱਟ ਆ ਯਾਰ,
ਹੈਂ?
ਜ਼ਿਆਦੇ ਹੋ ਗਿਆ। 100 ਰੁਪਏ ਦੇ ਤਾਂ ਵੀਰੇ ਚਾਹੇ ਅੱਧ ਵਿੱਘਾ ਥੋਂ ਲਾ ਲਈ।
ਅੱਛਾ ਜੀ।
ਮੈਂ ਵੀ ਕਿਰਾ ਫਸਿਆ ਸੀ, ਇਹ ਜਿਹਦੇ ਨਾਲ ਬੰਦੇ ਨਾਲ ਬਣਦੀ ਨਾ।
ਮਹਿੰਗੀ ਦਿੱਤੀ ਇਹ?
40 ਰੁਪਏ ਕਿੱਲੋ ਦਿੱਤੀ ਉਹ।
50 ਰੁਪਈਏ।
ਬਸ ਆਹੀ ਹਿਸਾਬ ਕਿਤਾਬ ਆ ਉਹਨਾਂ ਦਾ। 100 ਰੁਪਈਆਂ ਦੀ ਵੀਰੇ ਕੇਰਾ ਨਾ ਮੈਂ ਵਗ ਗਿਆ ਪੌਦ ਲੈਣ, ਮੈਂ ਵੀ ਕੇਰਾ ਇੱਕ ਨੇ ਫਸਿਆ ਤੇਰੇ ਮਾਂਗੇ।
ਹਾਂ।
ਮੈਂ 100 ਰੁਪਈਆਂ ਦੀ ਪੌਦ
ਅੱਛਾ। ਹਾਂ ਆਵਣਾ ਇਹ ਤੇਰੇ ਪੜੋਸੀਆਂ ਨੇ ਦਿੱਤੀ ਇਹ, ਮੜੌਲ ਵਾਲਿਆਂ ਨੇ।
ਕਿਹੜੇ ਨੇ ਆਹੋ, ਮੈਂ ਉੱਥੇ ਹੀ ਕਹਿਣਾ ਉੱਥੇ ਹੀ।
ਹੂੰ।
ਕਹਿੰਦਾ ਮਹਿੰਗੀ ਦੇਤੀ।
ਹਾਂ,
ਇਹ ਤਾਂ ਪੱਟ ਕੇ ਲਿਆਵੇ ਜੀ ਪੌਦ, ਪੱਟ ਕੇ ਤਾਂ ਸੀਮਿੰਟ ਦਾ ਥੈਲਾ ਭਰ ਲਿਓ ਜੀ। ਇਹ ਪੱਟੀ ਹੋਈ ਚਾਹੇ ਅੱਧਾ ਕਿੱਲੋ ਲਿਫਾਫੇ 'ਚ ਪਾ ਲਿਓ 100 ਰੁਪਏ ਦੀ। ਮੈਂ ਵੀ ਇੱਕਣੇ ਕਿਰਾ ਫਸ ਗਿਆ ਸੀ।
ਤਾਂ ਉਹ ਤਾਂ ਆਪ ਪੱਟਦੀਆਂ ਨੇ ਉੱਥੇ ਜਨਾਨੀਆਂ।
ਨਾ ਨਾ, ਪੱਟ ਕੇ ਲਿਆਵੇ, ਉੱਥੇ ਕਿਹੜਾ ਵੀਰੇ ਮਹੀਨਾ ਲੱਗੂ ਪੱਟਣ ਨੂੰ।
ਅੱਛਾ। ਇਹ ਮਰੇ ਮਰੇ ਜੇ ਗਠੇ ਨੇ ਇਹ।